ਕੀ ਗੱਲ ਮੰਦਰ ਹੈ? ਕਿਉਂ ਰੋਕ ਦੋਗੇ?
ਨਹੀਂ ਜਾਣਾ ਜੀ ਅੱਗੇ।
ਆਜੋ, ਆਜੋ, ਆਜੋ।
ਲਗਾਤਾਰ ਰੋਕਾਂ ਦੀ ਹੁਣ ਗੇਟ ਬੰਦ ਕਰ।
ਉਹ ਜਾਣਦੇ ਅਸੀਂ ਸਾਰੇ, ਜਾਣਦੇ ਅਸੀਂ।
ਮੰਡੀ ਦਾ ਮੰਦਰ ਹੈਗਾ, ਮੰਦਰ ਬਾਹਰ ਨਹੀਂ ਹੈ, ਇਹਨੂੰ ਮੰਦਰ ਚ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ! ਗੋਨਿਆਣਾ ਪੁਲਿਸ ਮੁਰਦਾਬਾਦ! ਮੁਰਦਾਬਾਦ! ਨਹੀਂ ਆਈ ਪੁਲਿਸ ਮੁਰਦਾਬਾਦ! ਮੁਰਦਾਬਾਦ!
ਉਹ ਠਹਿਰ ਕੇ ਲਾਉਣੇ। ਲੋ ਪੁਲਿਸ ਦੀ ਗੁੰਡਾਗਰਦੀ।
ਆਲੇ ਗੁੰਡਿਆਂ ਦੀ।
ਵੀ ਤੁਹਾਨੂੰ ਇੰਨਾ ਡਰ ਹੈ, ਇੱਥੇ ਬੁਲਾਓ ਨਾ, ਪਾਸੇ ਬੁਲਾ ਲਓ ਕਿਤੇ।
ਹੋਰ ਬੁਲਾਓ, ਹੋਰ ਬੁਲਾਓ। ਮੰਦਰ 'ਚ ਕਿਉਂ ਰੱਖਦੇ ਪ੍ਰੋਗਰਾਮ?
ਮੰਦਰ ਆ।
ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਜਿਵੇਂ ਹੁਣ ਮੰਦਰ ਚ ਆਉਣ ਤੋਂ ਰੋਕਿਆ ਗਿਆ?
ਪੁਲਿਸ ਦੀ ਗੁੰਡਾਗਰਦੀ, ਇਹ ਗੁੰਡਾਗਰਦੀ। ਮੈਨੂੰ ਧੱਕਾ ਮਾਰਿਆ, ਮੇਰੇ ਬਜ਼ੁਰਗਾਂ ਨੂੰ ਧੱਕਾ ਮਾਰਿਆ।
ਮੈਨੂੰ ਧੱਕਾ ਮਾਰਿਆ ਉੱਥੇ।
ਆਹ ਧੱਕਾ ਮਾਰਿਆ, ਵੇਖੋ ਜੀ, ਆਹ ਪੁਲਿਸ ਦੀ ਗੁੰਡਾਗਰਦੀ, ਇਹ ਕੰਜਰ ਪੁਲਿਸ।
ਨਹੀਂ, ਇਹ ਮੰਦਰ 'ਚ ਪ੍ਰੋਗਰਾਮ ਰੱਖਿਆ ਧਾਰਮਿਕ।
ਵੀਰ ਜੀ, ਬਣਾ ਲਾ, ਬਣਾ ਲਾ।
ਬੁਲਾਉਣੀ ਕਿਤੇ ਮੰਦਰ
ਮੰਦਰ ਸਾਡਾ, ਸਾਨੂੰ ਕਿਵੇਂ ਰੋਕ ਦੇਣਗੇ ਅੰਦਰ ਆ ਲਓ?
ਵੜਨ ਤੋਂ ਕਿਵੇਂ ਰੋਕ ਦੇਣਗੇ ਇਹ ਲੋਕਾਂ ਨੂੰ?
ਸਾਡਾ ਮੰਦਰ ਅਸੀਂ ਬਣਾਇਆ।
ਗੁੰਡਾਗਰਦੀ ਹੈ ਪੁਲਿਸ।
ਜੇ ਇਹ ਜੀ ਗੱਲ ਆ ਤਾਂ ਤੁਸੀਂ ਬਾਹਰ ਰੱਖੋ ਕਾਰ ਫੜੋ।
ਮੰਡੀ 'ਚ ਚੋਰੀਆਂ ਹੋਈ ਜਾਂਦੀਆਂ, ਕਹਿੰਦੇ ਚੋਰੀ ਹੋਈ ਨਹੀਂ ਕਹਿੰਦੇ।
ਹਾਂ।
ਉੱਥੇ ਕੰਮ ਨਹੀਂ ਕਰਦੇ। ਸਾਰੇ ਗੁੰਡੇ ਇਕੱਠੇ ਹੋਏ ਆ ਇਹ।
ਭਾਈ 92 ਐਮਐਲਏ ਜਿਤਾ ਕੇ ਦਿੱਤੇ ਨੇ, ਬੰਦਾ ਇੱਕ ਨੇ ਉੱਥੇ ਜਾ ਕੇ ਦਰਸ਼ਨ ਦਿੱਤਾ ਜਾ ਕੇ ਉੱਥੇ।
ਸਹੀ ਗੱਲ ਹੈ ਜੀ। ਮੰਦਰ ਵਿੱਚ ਵੀ ਸਾਡੇ ਹਿੰਦੂਆਂ ਨੂੰ, ਸਾਰੇ ਭਾਈਚਾਰੇ ਨੂੰ, ਇਹਨਾਂ ਸਾਰੇ ਅੰਦਰ ਵੜਨੇ ਰੋਕੀ ਜਾਂਦੇ। ਇਹਦਾ ਮਤਲਬ ਧਾਰਮਿਕ ਮੁੱਦੇ ਤੇ, ਧਾਰਮਿਕ ਮੁੱਦੇ ਤੇ ਲੜਾਉਣਾ ਚਾਹੁੰਦੇ ਆ।
ਆਹ ਪੁਲਿਸ ਦੀ ਗੁੰਡਾਗਰਦੀ ਹੁਣ ਵੇਖੋ ਕਿਵੇਂ ਧੱਕੇ ਮਾਰਦੇ ਸੀ। ਇਹ ਸਾਡਾ ਹਿੰਦੂਆਂ ਦਾ ਧਰਮ ਆ, ਇਹ ਸਾਡਾ ਮੰਦਰ, ਕਿਵੇਂ ਸਾਨੂੰ ਮੰਦਰ 'ਚ ਵੜਨ ਤੋਂ ਰੋਕਦੇ ਆ ਇਹ? ਐਡਾ ਹੀ ਡਰ ਆ, ਕਿਉਂ ਤੁਸੀਂ ਮੰਦਰਾਂ 'ਚ ਜਾਂਦੇ ਹੋ? ਕਿ ਬਾਹਰ ਪਬਲਿਕ 'ਚ ਆਪਦਾ ਡੇਰਾ ਲਾ ਲਓ।
ਮੰਡੀ 'ਚ ਖੜਾ, ਮੰਡੀ 'ਚ ਖੜਾ ਜਾ ਕੇ, ਇੱਥੇ ਜ਼ਰੂਰੀ ਹੈ।
ਮੰਡੀ 'ਚ ਖੜੋ।
ਇੰਨੇ ਚੰਗੇ ਕੰਮ ਕਰਦੇ
ਕਹਿੰਦੇ 5 ਮਿੰਟਾਂ ਚ ਐਮਐਸਪੀ ਲੈ ਕਿੱਥੇ ਗਏ ਮੈਡਮ ਉਹ? ਫਿਰ ਇਹਨਾਂ ਨੇ ਸਾਡੇ ਵੱਧ ਕਿਤੇ 1000 ਰੁਪਇਆ ਬੁੜੀਆਂ ਨੂੰ, ਔਰਤਾਂ ਨੂੰ ਦੇਵਾਂਗੇ। ਹੁਣ ਤਾਂ ਫਿਰ ਆਂਹਦੇ 5 ਮਿੰਟਾਂ ਦੇ ਵਿੱਚ ਤੁਹਾਨੂੰ ਦੇਵਾਂਗੇ ਅਸੀਂ, ਮੁਰਗੀ ਮਰੀ ਦੇ ਪੈਸੇ ਵੀ ਦੇਵਾਂਗੇ, ਗੜਿਆਂ ਕਾਗੜਾਂ ਦੇਵਾਂਗੇ। ਕੁਝ ਨਹੀਂ ਦਿੱਤਾ ਸਾਨੂੰ ਇਹਨਾਂ ਨੇ। ਮੈਂ ਇੱਕ ਜੁਮਲੇ ਆ।
ਸਾਡੇ ਬਾਰਡਰਾਂ ਦੇ ਇੱਧਰ ਐਂ ਕੰਧਾਂ ਕੱਢਤੀਆਂ ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਹੁੰਦੀ ਆ। ਅਸੀਂ ਇਹਨਾਂ ਨਾਲ ਕੋਈ ਕੰਧਾਂ ਨਹੀਂ ਕੱਢੀਆਂ, ਅਸੀਂ ਇਹਨਾਂ ਨਾਲ ਚਾਰ ਗੱਲਾਂ ਹੀ ਕਰਨੀਆਂ। ਇਹ ਕਾਹਤੋਂ ਅੰਦਰ ਬੈਠਾ ਹੁਣ? ਭਾਜਪਾ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭੰਡਾ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
5 ਮਿੰਟਾਂ 'ਚ ਐਮਐਸਪੀ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਨੂੰ ਸ਼ਹੀਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ। ਨੂੰ ਸ਼ਹੀਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਪ੍ਰੋਗਰਾਮ ਰੱਖ ਹੀ ਨਹੀਂ ਸਕਦੇ। ਇਹ ਕਿਸੇ ਵੀ ਧਾਰਮਿਕ ਸੰਸਥਾ 'ਚ ਪ੍ਰੋਗਰਾਮ ਨਹੀਂ ਰੱਖ ਸਕਦੇ। ਇਹ ਤੁਸੀਂ, ਮੈਂ ਪੱਤਰਕਾਰਾਂ ਨੂੰ ਬੇਨਤੀ ਹੈ, ਦੇਖੋ ਜੇ ਦੁਨੀਆ ਨੂੰ
ਕਿਸਾਨ ਦਿੱਲੀ 750 ਕਿਸਾਨ ਸ਼ਹੀਦ ਕਰਿਆ, ਫਿਰ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਹਰਿਆਣਾ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਗੋਲੀਆਂ ਚਲਾਈਆਂ ਉਹਨਾਂ ਨੇ, ਜਿੱਥੇ ਸਾਡੇ ਸ਼ੁਭ ਕਰਨ ਵੀ ਸਾਡਾ ਬੱਚਾ ਸੀ, ਸਿੱਧੀ ਗੋਲੀ ਮਾਰੀ। ਜਿਹੜੇ ਸਾਡੇ ਤੇ ਗ੍ਰਨੇਡ ਚਲਾਏ ਗਏ, ਜਿਹੜੇ ਕਿ ਚੀਨ ਦੇ ਬਾਰਡਰ ਤੇ ਨਹੀਂ ਚਲਾ ਸਕਦੇ, ਉਹਨਾਂ ਦੀ ਡੇਟ ਲੰਘੀ ਹੈ, ਉਹ ਸਾਡੇ ਤੇ ਚਲਾਏ।
ਭਾਜਪਾ ਦਾ, ਉਹਦਾ ਭਾਜਪਾ ਦਾ।
ਉਹ ਭਾਜਪਾ ਦਾ, ਸਰਕਾਰਾਂ ਦੇ ਇਹਨਾਂ ਦੀਆਂ ਵੀ ਹੈ। ਇਹ ਐਮਐਲਏ ਕੁਝ ਨਹੀਂ ਕਰ ਸਕਦਾ। ਸਾਡੇ ਕੋਲੇ ਬਾਰਡਰ ਤੇ ਇੱਕ ਦਿਨ ਵੀ ਨਹੀਂ ਪਹੁੰਚਿਆ ਇਹ। ਇੱਕ ਤੇ ਸਾਡੇ ਕੋਲੇ ਹਮਦਰਦੀ ਦੀ ਵਾਰੀ ਹੋਵੇ ਵੀ ਕਿਸਾਨਾਂ ਨਾਲ ਅਸੀਂ ਹਮਦਰਦੀ ਨਾਲ ਖੜੇ ਆ, ਸਾਨੂੰ ਇੱਕ ਕੋਈ ਸਵਾਲ ਨਹੀਂ ਇਹਨੇ ਆ ਕੇ ਪੁੱਛਿਆ ਉੱਥੇ।
ਥੋੜੀਆਂ ਫਸਲਾਂ ਮਰ ਗਈਆਂ ਦੇ ਪੈਸੇ ਮਿਲ ਗਏ?
ਕੋਈ ਸਾਨੂੰ ਪੈਸੇ ਨਹੀਂ ਦਿੱਤੇ। ਗੜੇਮਾਰੀ ਦੇ ਫਸਲਿਆਂ ਦੇ ਦੇਣੇ ਆ, ਫਸਲਾਂ ਦੇ ਕੁਝ ਨਹੀਂ ਸਾਨੂੰ ਦਿੱਤਾ।
ਇਹ ਗੱਲ ਤਾਂ ਮੰਦਰ ਤੋਂ ਬਾਹਰ ਕਰਨਾ ਯਾਰ।
ਇਹ ਮੰਦਰ ਤੋਂ ਬਾਹਰ ਕਰਨ ਤੁਸੀਂ ਚੋਣ। ਦੇਖੋ ਜੀ ਪੱਤਰਕਾਰ, ਦੇਖੋ ਜਿਹੜੀ, ਇੱਕ ਮਿੰਟ ਜੀ, ਜਿਹੜੀ ਅੱਜ ਹਿੰਦੁਸਤਾਨ ਦੀ ਲੋਕਾਂ ਦੀ ਜਿਹੜੀ 1 ਕਰੋੜ 140 ਕਰੋੜ ਦੀ ਜਿਹੜੀ ਉਮੀਦ ਹੈ, ਉਹ ਪੱਤਰਕਾਰਾਂ ਤੇ ਹੈ।
ਜੀ।
ਤੁਸੀਂ ਅੱਜ ਵੇਖ ਲਈ ਪੁਲਿਸ ਦੀ ਗੁੰਡਾਗਰਦੀ।
ਜੀ।
ਪਹਿਲੀ ਗੱਲ ਤਾਂ ਤੁਸੀਂ ਚੋਣ ਕਮਿਸ਼ਨ ਨੂੰ ਇਹ ਫੋਟੋ ਖਿੱਚ ਕੇ ਭੇਜੋ ਵੀ ਇਹ ਮੰਦਿਰ 'ਚ ਮੀਟਿੰਗ ਕਰ ਹੀ ਨਹੀਂ ਸਕਦੇ।
ਜੀ।
ਜੇ ਕਰ ਵੀ ਸਕਦੇ, ਸਾਨੂੰ ਲੋਕਾਂ ਨੂੰ ਕਿਉਂ ਰੋਕਦੇ ਆ ਇਹ? ਜੇ ਤੁਸੀਂ ਸਾਡੀ ਤਕਲੀਫ ਸੁਣੋਗੇ ਫੇਰ ਹੀ ਤੁਹਾਨੂੰ ਪਤਾ ਚੱਲੂਗਾ ਨਾ।
ਬਿਲਕੁਲ, ਬਿਲਕੁਲ।
ਇਹ ਮੰਦਿਰ 'ਚ ਦੇਖੋ, ਮੈਨੂੰ ਧੱਕਾ ਮਾਰਿਆ, ਮੇਰੇ ਬਜ਼ੁਰਗਾਂ ਨੂੰ ਧੱਕਾ ਮਾਰਿਆ। ਇਹ ਐਸਐਚਓ ਦੀ ਦੇਖੋ ਕਿੱਡੀ ਗੁੰਡਾਗਰਦੀ।
ਕੀ ਲੱਗਦਾ ਵੀ ਇਹ ਕੋਈ ਫਿਰਕੂ ਗੱਲ ਬਣਾਉਣ ਨੂੰ ਫਿਰਦੇ ਆ ਵੀ ਕਿਸਾਨ ਆਏ ਜੀ ਮੰਦਿਰ ਚ ਕੱਲ ਨੂੰ ਇਸ
ਨਹੀਂ, ਨਹੀਂ, ਨਹੀਂ ਜੀ, ਸਾਰੇ ਕਿਸਾਨ ਸਾਡੇ ਭਰਾ ਹੈ। ਇਹ ਸਾਡੇ ਮੰਦਿਰ ਨੂੰ ਮੰਨਦੇ ਨਹੀਂ, ਇਹ ਸਿੱਖ ਸਾਡੇ ਮੰਦਿਰ ਨੂੰ ਮੰਨਦੇ ਨਹੀਂ, ਅਸੀਂ ਹਿੰਦੂ ਗੁਰਦੁਆਰਿਆਂ ਨੂੰ ਮੰਨਦੇ ਨਹੀਂ। ਅਸੀਂ ਗੁਰੂ ਗੋਬਿੰਦ ਸਿੰਘ, ਗੁਰੂ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਆ, ਇਹ ਸਾਡੇ ਦੇਵੀ ਦੇਵਤਿਆਂ ਦਾ ਸਤਿਕਾਰ ਕਰਦੇ ਆ। ਅਸੀਂ ਇੱਕ ਦੂਜੇ, ਇਹ ਤਾਂ ਨਾ ਸਿਆਸੀ ਪਾਰਟੀਆਂ ਨੇ, ਇਹ ਸਿਆਸੀ ਪਾਰਟੀਆਂ ਨੇ ਆਪਦੀਆਂ ਰੋਟੀਆਂ ਸੇਕਣ ਵਾਸਤੇ ਸਾਨੂੰ ਹਿੰਦੂ ਸਿੱਖਾਂ ਵਿੱਚ ਲੜਾਇਆ ਜਾ ਰਿਹਾ। ਅਸੀਂ ਇੱਕ ਹੈ, ਜਿੱਥੇ ਸਾਡੇ ਨਾਲ ਧੱਕਾ ਕਰਨਗੇ ਅਸੀਂ ਇਕੱਠੇ ਹੋ ਕੇ ਖੜਾਂਗੇ। ਇਹਨਾਂ ਦੀ ਗੁੰਡਾਗਰਦੀ ਦਾ ਜਵਾਬ ਗੁੰਡਾਗਰਦੀ ਨਾਲ ਦੇਵਾਂਗੇ।
ਤੁਹਾਨੂੰ ਹੁਣ ਰੋਕਾ ਦੇ ਲਈ ਰਹੇ ਸੀ?
ਇਹ ਰੋਕ ਰਹੇ ਆ ਜੀ ਵੀ ਤੁਸੀਂ ਅੰਦਰ ਜਿੰਦਾਬਾਦ ਮੁਰਦਾਬਾਦ ਕਰੋਗੇ।
ਅੰਦਰ ਹੋ ਕੀ ਮੱਥਾ ਟੇਕਣ ਆਏ ਆ?
ਨਹੀਂ ਜੀ, ਕੋਈ ਮੱਥਾ ਟੇਕਣ ਇੱਥੇ ਮੀਟਿੰਗ ਰੱਖੀ ਹੋਈ ਹੈ ਜੀ।
ਕੀ ਧਾਰਮਿਕ ਸਥਾਨ ਦੇ ਵਿੱਚ ਚੋਣਾਂ ਦੌਰਾਨ ਮੀਟਿੰਗਾਂ ਰੱਖੀਆਂ
ਨਹੀਂ, ਨਹੀਂ ਰੱਖ ਸਕਦੇ ਜੀ, ਤੁਹਾਨੂੰ ਵੀ ਪਤਾ ਹੋਊਗਾ, ਤੁਸੀਂ ਪੱਤਰਕਾਰ ਹੋ। ਇਹ ਚੋਣ ਕਮਿਸ਼ਨ ਨੂੰ ਤੁਸੀਂ ਇਹਦੀ ਫੋਟੋ ਖਿੱਚ ਕੇ ਭੇਜੋ। ਹੁਣ ਐਸਐਚਓ ਦੀ ਵੇਖੋ ਕਿੱਡਾ ਵੱਡੀ ਗੁੰਡਾਗਰਦੀ, ਧੱਕਾ ਮਾਰੀ ਜਾਂਦਾ, ਅੰਦਰ ਨਹੀਂ ਵੜਨ ਦਿੰਦਾ। ਇਹਦੇ ਪਿਓ ਦਾ ਮੰਦਿਰ ਹੈ? ਇਹ ਸਾਡੀ ਮੰਡੀ ਦਾ ਮੰਦਿਰ ਅਸੀਂ ਉਸਾਰਿਆ, ਇਹ ਸਾਨੂੰ ਕਿਵੇਂ ਰੋਕ ਦੂਗਾ? ਆ ਵੇਖੋ ਹਾਲ ਤੂੰ ਕਿਵੇਂ ਜਿੰਦੇ ਲਾ ਲੇ।
ਬਾਹਰ ਚ ਸਗਾ ਹੱਥ ਦੇ ਦੇਣਾ।
ਹਾਂਜੀ।
ਬਾਹਰ ਚ ਹੱਥ ਦੇ ਦੇਣਾ ਸੀ ਮੇਰਾ।
ਹਾਂ।
ਉੱਤੋਂ ਧੱਕਾ ਮਾਰਿਆ ਸਗਾ।
ਇਹਨਾਂ ਤੁਹਾਡਾ ਐਮਐਲਏ, ਉਹ ਕਹਿੰਦੇ ਭਗਵੰਤ ਮਾਨ ਤਾਂ ਕਹਿੰਦੇ ਪਿੰਡਾਂ 'ਚ ਸਰਕਾਰ ਚੱਲੂ, ਫਿਰ ਇਹਨਾਂ ਨੂੰ ਡਰ ਕਾਹਦਾ ਹੈ?
ਡਰ ਇਹਨਾਂ ਨੂੰ ਡਰ ਕਰਕੇ ਤਾਂ ਬਾਹਰ ਹੀ ਨਿਕਲਦੇ, ਅੰਦਰ ਵੜਦੇ, ਅੰਦਰ ਵੜਦੇ ਆ। ਜੇ ਬਾਹਰ ਨਿਕਲਦਾ ਫੇਰ ਹੀ ਹੈ।
ਐਮਐਲਏ ਦਾ ਪਿਓ ਅੱਜ ਮੈਂ ਬਾਹਰ ਕਹਿੰਦਾ ਅਸੀਂ ਭਾਈ ਭਤੀਜਾਵਾਦ, ਉਹ ਮੈਂ ਇਹ ਕਰੀ ਜਾਂਦੇ ਆ, ਕਿੱਥੇ ਅਸੀਂ ਦਿਖਦੇ ਫੁੱਟੀਆਂ।
ਨਹੀਂ ਜੀ ਵੀਰ ਜੀ, ਇਹਨਾਂ ਨੂੰ ਕੌਣ ਵੜਨ ਨਹੀਂ ਵੜਨ ਦਿਓ, ਪਰ ਇਹ ਗੁੰਡਾਗਰਦੀ ਦਾ ਤੁਸੀਂ ਰੋਕ ਕਹਿ ਸਕਦੇ ਨਾ ਵੀ ਲੋਕਾਂ ਨੂੰ ਤੁਸੀਂ ਅੰਦਰ ਵੀ ਜਿਵੇਂ ਮੀਡੀਆ ਉਹਦੇ ਵਿੱਚ ਐ ਪੁਲਿਸ ਲੱਗੀ, ਐ ਪੁਲਿਸ ਲੱਗੀ, ਐ ਪੁਲਿਸ ਨੇ ਧੱਕੇਸ਼ਾਹੀ ਕੀਤੀ, ਜਿਵੇਂ ਅੱਜ ਮੇਰੇ ਨਾਲ ਕੀਤੀ, ਮੇਰੇ ਭਾਪੇ ਨਾਲ ਕੀਤੀ। ਮੀਟਿੰਗ ਕਰਨ ਅਸੀਂ ਆਪਦੀ ਗੱਲ ਸੁਣਾਉਣ ਆਏ ਆ।
ਤੁਸੀਂ ਮੈਨੂੰ ਐ ਸੋਚੋ, ਜਿਹੜੀ ਪਹਿਲਾਂ ਮੀਟਿੰਗਾਂ ਹੋਈਆਂ, ਕਦੇ ਇਕੱਠ ਆਇਆ ਹੈ ਜੀ?
ਕਿਵੇਂ ਜੀ?
ਜਿਵੇਂ ਅੱਜ ਇਕੱਠ ਇੱਥੇ ਆਇਆ, ਇਕੱਠ ਆਪਾਂ ਇੱਥੇ ਲਿਆਏ ਆ, ਕਦੇ ਪਹਿਲਾਂ ਇਕੱਠ ਇੱਥੇ ਆਇਆ ਜੀ?
ਹਾਂ। ਹਾਂ। ਨਹੀਂ ਆਇਆ, ਨਹੀਂ ਆਇਆ। ਫਿਰ ਇਕੱਠ ਦਾ ਗੱਲ ਕਰਨ।
ਪੁਲਿਸ ਪ੍ਰਸ਼ਾਸਨ ਇੱਥੇ ਤਾਂ ਹੀ ਆਇਆ।
ਉਹ ਨਹੀਂ ਵੀਰ ਜੀ, ਪੁਲਿਸ ਪ੍ਰਸ਼ਾਸਨ ਵਾਲੀ ਗੱਲ ਨਹੀਂ।
ਨਹੀਂ, ਪੁਲਿਸ ਪ੍ਰਸ਼ਾਸਨ ਤਾਂ ਹੀ ਆਇਆ ਜੀ, ਉਹਨਾਂ ਨੂੰ ਕੋਈ ਡਰ
ਉਦੋਂ ਕੋਈ ਲੀਡਰ ਨਹੀਂ ਆਇਆ। ਆ ਮੰਡੀ ਦੇ ਬੰਦੇ ਮੀਟਿੰਗ ਕਰਦੇ ਆ, ਕੋਈ ਲੀਡਰ ਨਹੀਂ ਆਇਆ। ਮੰਡੀ ਦੇ ਬੰਦੇ ਮੀਟਿੰਗ ਕਰਦੇ ਸੀ। ਉਹਦੇ ਵਿੱਚ ਕੋਈ ਲੀਡਰ ਆਊਗਾ, ਜੇ ਕਿਸੇ ਨੂੰ ਵਿਰੋਧ ਹੋਊਗਾ ਉਹ ਆਵੇ ਉਹਨੂੰ ਵਿਰੋਧ। ਪਰ ਅੱਜ ਇੱਥੇ ਤਾਂ ਲੋਕ ਗੱਲ ਕਰਨ ਨਹੀਂ ਆਏ ਨਾ, ਕੋਈ ਵਿਰੋਧ ਕਿਸੇ ਨੇ ਕੋਈ ਜਿੰਦਾਬਾਦ ਮੁਰਦਾਬਾਦ ਤਾਂ ਕਰਨੀ ਹੈ, ਵਿਰੋਧ ਕਰਨੀ ਹੈ। ਵਿਰੋਧ ਦੇਖੋ, ਗੱਲ ਵਿਕਾਸ ਤਾਂ ਕਰਨ ਦਾ। ਦੇਖੋ, ਜੇ ਆਪਾਂ ਅੱਜ ਐਮਐਲਏ ਨਾਲ ਜਾਂ ਖੁੱਡੀਆਂ ਸਾਹਿਬ ਦੇ ਲੜਕੇ ਨਾਲ ਗੱਲ ਨਾ ਕਰਾਂਗੇ, ਫਿਰ ਆਪਾਂ ਗੱਲ ਕਦੋਂ ਕਰਾਂਗੇ? ਆਪਾਂ ਗਊਆਂ ਦੀ ਗੱਲ ਹੀ ਕਰਨੀ ਸੀ ਨਾ, ਜਾਂ ਮੰਡੀ ਦੀ ਜੇ ਕੋਈ ਪ੍ਰੋਬਲਮ ਆ ਉਹੀ ਗੱਲ ਕਰਨੀ ਸੀ। ਇਹਦੇ ਯਾਰ ਅੰਦਰ ਨਹੀਂ ਵੜਨ ਦੇ, ਗੱਲ ਨਹੀਂ ਕਰਨ ਦਿੰਦੇ। ਇਹਦਾ ਐ ਧੱਕੇ ਮਾਰਨ ਲੱਗੇ ਜਿਵੇਂ ਅਸੀਂ ਮੰਡੀ ਦੇ, ਯਾਰ ਅਸੀਂ ਮੰਡੀ ਦੇ ਨਗਰ ਕੌਂਸਲਰ ਹੈ। ਮੈਂ 11 ਸਾਲ ਮੰਦਰ 'ਚ ਪ੍ਰਧਾਨਗੀ ਕੀਤੀ ਹੈ, ਅੱਜ ਤੱਕ ਕਦੇ ਐ ਗੁੰਡਾਗਰਦੀ ਵੇਖੀ ਨਹੀਂ ਵੀ ਮੰਦਰ 'ਚ ਕਿਸੇ ਨੂੰ ਵੜਨ ਨਾ ਦਿੱਤਾ ਜਾਵੇ। ਇਹਦੇ ਬੀਬਾ ਵੀ ਆਉਂਦੀ ਸੀ ਅਕਾਲੀ ਦਲ ਦੀ, ਕਾਂਗਰਸ ਦਾ ਜੈ ਸਿੰਘ ਭੱਟੀ ਵੀ ਆਉਂਦਾ ਸੀ, ਪ੍ਰੀਤਮ ਸਿੰਘ ਕੋਟ ਭਾਈ ਵੀ ਆਉਂਦਾ ਸੀ।
ਕੋਈ ਮੰਦਰ ਮੰਦਰ 'ਚ ਕਿਸੇ ਨੂੰ ਕੋਈ ਵੜਨ ਦੀ ਜਵਾਬ ਕੋਈ ਨਹੀਂ, ਪਰ ਮੰਦਰ ਦੀ ਆਪਾਂ ਕਹਿੰਦੇ ਮਰਿਆਦਾ ਸਹੀ ਰਵੇ।
ਹਾਂ। ਮਰਿਆਦਾ, ਅੱਜ ਮਰਿਆਦਾ ਕਿਹਨੇ ਖਤਮ ਕੀਤੀ? ਇਹਨਾਂ ਨੇ ਕੀਤੀ।
ਧੱਕੇ ਮਾਰ ਗਏ।
ਨਹੀਂ, ਧੱਕੇ ਮਾਰ ਕੇ ਇਹਨਾਂ ਨੇ ਮਰਿਆਦਾ ਖਤਮ ਕੀਤੀ ਨਾ, ਧੱਕੇ ਮਾਰ ਕੇ। ਹੈ ਨਹੀਂ, ਇਹਦਾ ਦੇਖੋ, ਮੈਂ ਤਾਂ ਤੁਸੀਂ ਮੰਦਰ ਦੇ ਪ੍ਰਧਾਨ ਹੋ, ਮੈਂ ਤਾਂ ਕਿਹਾ ਵੀ ਦੇਖੋ ਮੀਟਿੰਗ 'ਚ ਆਪਾਂ ਨਾ ਕਿਸੇ ਨੂੰ ਰੋਕੀਏ ਨਾ ਰੋਕੇ, ਕੋਈ ਗੱਲ ਨਹੀਂ, ਕੋਈ ਜਗ੍ਹਾ ਹੋਊਗੀ ਤਾਂ ਹੀ ਲੋਕ ਆਣਗੇ। ਜਿਹੜੇ ਤੁਸੀਂ ਕਰ ਰਹੇ ਜੀ, ਪਹਿਲਾਂ ਮੀਟਿੰਗਾਂ ਹੋਈਆਂ ਵਿੱਚ ਨਾ ਲੋਕਲ ਬੰਦੇ ਮੀਟਿੰਗ ਕਰਦੇ ਆ, ਕੋਈ ਲੀਡਰ ਨਹੀਂ ਆਇਆ। ਹੁਣ ਇਹਨਾਂ ਦੇ ਕੋਈ ਲੀਡਰ ਆਣਗੇ ਲੋਕ।
ਗੱਲ ਕਰ ਲਈ ਤੂੰ ਤਾਂ ਬਸ ਠੀਕ ਹੈ, ਠੀਕ ਹੈ, ਕਰਵਾ ਲਾਂਗੇ।
ਕਰਾ ਦਿਓ ਜੀ, ਕਰਾ ਦਿਓ, ਬਹੁਤ ਮਿਹਰਬਾਨੀ ਹੋਊਗੀ ਜੀ।
ਹਾਂਜੀ।
ਬਸ ਚੁੱਪ ਚੁੱਪ ਕਰੋ।
ਦੇਖੋ, ਖੁੱਡੀਆਂ ਸਾਹਿਬ ਦੇ ਬੇਟੇ ਨੇ ਅੱਜ ਇੱਥੇ ਆਉਣਾ ਸੀ, ਕੁਝ ਖਾਸ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਤੇ ਕਿਸਾਨ ਯੂਨੀਅਨ ਦਾ ਤੁਹਾਨੂੰ ਪਤਾ ਹੀ ਹੈ, ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਂਝੀ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਡੈਂਕਾ ਵਜਾਉਣਾ ਹੁੰਦਾ। ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ। ਇਹਨਾਂ ਨੇ ਤਾਂ ਸਾਰੇ ਪੰਜਾਬ ਨੂੰ ਜਮਾਂ ਐਨ ਬੇੜਾ ਗਰਕ ਕਰਕੇ ਰੱਖਤਾ। ਕਿਸੇ ਨੇ ਬਰਾਤ ਜਾਣਾ ਹੁੰਦਾ, ਕਿਸੇ ਨੇ ਮਕਾਨ ਜਾਣਾ ਹੁੰਦਾ, ਕਿਸੇ ਬੱਚਿਆਂ ਨੇ ਪੇਪਰ ਦੇਣ ਜਾਣਾ ਹੁੰਦਾ, ਉਹ ਵਿਚਾਰੇ ਸਾਰੇ ਰਹਿ ਜਾਂਦੇ ਆ। ਸੋ ਅਸੀਂ ਤਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹਾ ਕੰਮ ਤਾਂ ਨਾ ਕਰਿਆ ਕਰੋ। ਮੰਗਾਂ ਜਿਹੜੀਆਂ ਹੈਗੀਆਂ ਸਾਰੀਆਂ ਭਗਵੰਤ ਸਿੰਘ ਮਾਨ ਮੰਨ ਰਿਹਾ, ਭਗਵੰਤ ਮਾਨ ਇਹਨਾਂ ਦੇ ਨਾਲ ਖੜ੍ਹਾ ਹੈ, ਸਰਕਾਰ ਇਹਨਾਂ ਦੇ ਨਾਲ ਹੈ, ਹੋਰ ਇਹ ਕੀ ਭਾਲਦੇ ਆ? ਖਾਮਖਾਹ ਐਵੇਂ ਰੌਲਾ ਪਾਉਂਦੇ ਆ।
ਉਹ ਤਾਂ ਕਹਿ ਰਹੇ ਵੀ ਅਸੀਂ ਤਾਂ ਕੁਐਸਚਨ ਪੁੱਛਣੇ ਸੀਗੇ, ਸਾਨੂੰ ਪੁਲਿਸ ਪ੍ਰਸ਼ਾਸਨ ਰੋਕ ਰਿਹਾ, ਧੱਕੇਬਾਜ਼ੀ ਦੇ ਅੰਦਰ ਦੇ ਅੰਦਰ ਆ ਰਹੇ।
ਪੁਲਿਸ ਪ੍ਰਸ਼ਾਸਨ ਦੇ ਤਾਂ ਹੋਰ ਚਾਹ ਤਾਂ ਕਰਨਾ ਹੀ ਹੁੰਦਾ, ਜਾਂ ਹੁਣ ਮਰਵਾਉਣਾ ਹੁੰਦਾ, ਟਕਰਾਅ ਥੋੜ੍ਹਾ ਕਰਾਉਣਾ ਹੁੰਦਾ। ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਇਹ, ਕਿਉਂ ਸ਼ਾਂਤੀ ਕਾਇਮ ਰੱਖਣੀ ਹੁੰਦੀ ਹੈ ਪੁਲਿਸ ਪ੍ਰਸ਼ਾਸਨ ਨੂੰ।
ਤੇ ਉਹਨਾਂ ਨਾਲ ਤਾਂ ਮੰਡੀ ਵਾਸੀ ਵੀ ਨਾਲ ਹੈਗੇ, ਵਿਰੋਧ ਕਰ ਰਹੇ ਕੁਛ।
ਉਹ ਤਾਂ ਸਾਰੀਆਂ ਕਿਸਮਾਂ ਦੇ, ਹਰ ਇੱਕ ਮੰਡੀ ਦੇ ਵਿੱਚ, ਹਰ ਪਿੰਡ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੋਕ ਹੁੰਦੇ ਆ। ਕੋਈ ਕਿਸੇ ਨਾਲ ਜੁੜਿਆ ਹੁੰਦਾ, ਕੋਈ ਕਿਸੇ ਨਾਲ ਜੁੜਿਆ ਹੁੰਦਾ, ਠੀਕ ਹੈ। ਉਹ ਇੱਕ ਦੂਜੇ ਦੇ ਵਿਰੋਧੀ ਹੁੰਦੇ ਹੀ ਹੈ ਲਗਭਗ। ਉਹ ਸਾਰੇ ਪਾਸੇ ਹੀ ਹੈ, ਸਾਰੇ ਪੰਜਾਬ 'ਚ ਹੈ, ਸਾਰੇ ਹਿੰਦੁਸਤਾਨ 'ਚ ਹੈ।
ਐਮਐਲਏ ਸਾਹਿਬ, ਦੁਰਗਾ ਮੰਦਰ ਮੀਟਿੰਗ ਹੋਈ ਹੈ, ਹੋ ਸਕਦੀ ਹੈ ਜੀ ਚੋਣ ਜਾਬਤਾ ਲੱਗਣ ਤੋਂ ਬਾਵਜੂਦ?
ਸਾਡੀ ਮੀਟਿੰਗ?
ਅੱਜ ਮੀਟਿੰਗ ਕਰ ਰਹੇ ਹੋ।
ਹਾਂਜੀ।
ਇਹ ਚੋਣ ਜਾਬਤਾ ਲੱਗਣ ਤੋਂ ਬਾਅਦ ਹੋ ਸਕਦੀ ਹੈ ਇਸ ਤਰ੍ਹਾਂ?
ਇਹ ਚੋਣ ਜਾਬਤੇ ਦੀ ਮੀਟਿੰਗ ਹੁੰਦੀ ਹੈ, ਹੋਰ ਕੀ ਹੁੰਦਾ?
ਦੁਰਗਾ ਮੰਦਰ 'ਚ।
ਇਹ ਸਰਕਾਰੀ ਜਗ੍ਹਾ ਨਹੀਂ ਨਾ ਹੈ ਜੀ।
ਇਹ ਸਰਕਾਰੀ ਜਗ੍ਹਾ ਨਹੀਂ ਹੈ, ਇਹ ਤਾਂ ਪ੍ਰਾਈਵੇਟ ਅਦਾਰਾ ਹੈ।
ਹਾਂਜੀ, ਪ੍ਰਾਈਵੇਟ ਅਦਾਰੇ ਦੀ ਤਾਂ ਮੀਟਿੰਗ ਹੋਣੀ ਹੈ, ਕੋਈ ਆਪਾਂ ਸਰਕਾਰੀ ਥਾਂ ਤੇ
ਮੀਟਿੰਗਾਂ ਤਾਂ ਹੁੰਦੀਆਂ ਨਹੀਂ।
ਨਹੀਂ, ਮੰਡੀ ਵਾਲੇ ਵਿਰੋਧ ਦਾ ਜਿਹੜਾ ਵਿਰੋਧ ਹੈ ਜੀ, ਉਹ ਤਾਂ ਬੀਜੇਪੀ ਵਾਲੇ ਵਿਰੋਧ ਕਰ ਰਹੇ ਹੈ, ਮੰਡੀ ਵਾਲੇ ਵਿਰੋਧ ਨਹੀਂ ਕਰ ਰਹੇ ਇਸ ਗੱਲ ਦੇ ਵਿੱਚ। ਇਹ ਬੀਜੇਪੀ ਦੇ ਬੰਦੇ ਹੈ ਜਿਹੜੇ ਬੀਜੇਪੀ ਦੇ ਲੀਡਰ ਹੈ। ਕੀ ਰਮੇਸ਼ ਮੱਟੂ ਬੀਜੇਪੀ ਦਾ ਲੀਡਰ ਨਹੀਂ? ਕਿ ਚੀਕੂ ਬੀਜੇਪੀ ਦਾ ਲੀਡਰ ਨਹੀਂ? ਜਾਂ ਉਹਨਾਂ ਦੇ ਨਾਲ ਜਿਹੜੇ ਆਏ ਹੋਏ ਬੀਜੇਪੀ ਦੇ ਲੀਡਰ ਨਹੀਂ? ਇਹ ਬੀਜੇਪੀ ਵਾਲੇ ਵਿਰੋਧ ਕਰ ਰਹੇ ਹੈ। ਜੇ ਮੰਡੀ ਦੇ ਆਮ ਵਸਨੀਕ ਕੋਈ ਵਿਰੋਧ ਕਰਦਾ ਹੁੰਦਾ ਤਾਂ ਅਸੀਂ ਤਾਂ ਹੁਣ ਵੀ ਗੱਲ ਸੁਣਨ ਨੂੰ ਤਿਆਰ ਆ। ਹਰਰਾਏਪੁਰ ਗਊਸ਼ਾਲਾ ਐਮਐਲਏ ਸਾਹਿਬ ਵੀ ਜਾ ਕੇ ਆਏ ਹੈ, ਉੱਥੇ ਜਾ ਕੇ ਦੇਖ ਕੇ ਆਏ, ਹਰਰਾਏਪੁਰ ਗਊਸ਼ਾਲਾ ਵਿਰੋਧ ਚੱਲ ਰਿਹਾ ਹੈ। ਇਹਨਾਂ ਦੀ ਹਰ ਵੇਲੇ ਮੰਡੀ ਦੀ ਮਦਦ ਕਰ ਰਹੀ ਹੈ, ਜਿਹੜੇ ਉੱਥੇ ਗਊ ਸੇਵਾ ਕਰ ਰਹੇ ਆ, ਮੇਰੇ ਖਿਆਲ ਹਰੇਕ ਮੰਡੀ ਦਾ ਬੰਦਾ ਉਹਨਾਂ ਦੀ ਮਦਦ ਕਰ ਰਿਹਾ ਹੈ। ਉਹ ਮਦਦ ਕਰਨ ਦੇ ਬਾਵਜੂਦ ਵੀ ਇਸ ਗੱਲ ਦਾ ਮਤਲਬ ਵਿਰੋਧ ਹੋ ਰਿਹਾ ਹੈ, ਫਿਰ ਤਾਂ ਕੋਈ ਹੱਲ ਨਹੀਂ ਨਾ ਹੈ। ਮੰਡੀ ਦੇ ਬੰਦਿਆਂ ਦਾ ਸਾਥ ਦਿੰਦੀ ਹੈ ਤਾਂ ਦੇ ਰਹੀ ਹੈ।
ਇੱਕ ਉਹ ਚੋਰੀਆਂ ਨੂੰ ਲੈ ਕੇ ਥੋੜ੍ਹਾ ਜਿਹਾ ਜ਼ਿਆਦਾ ਕਰ ਰਹੇ ਵੀ ਪੁਲਿਸ ਪ੍ਰਸ਼ਾਸਨ ਵਿਰੋਧ ਕਰ ਰਹੀ ਹੈ।
ਪੁਲਿਸ ਪ੍ਰਸ਼ਾਸਨ ਨੂੰ ਕਹਿ ਦਿਆਂਗੇ ਵੀ ਇੱਥੇ ਤੁਸੀਂ ਗੇੜਾ ਰੱਖਿਆ ਕਰੋ, ਰਾਤ ਨੂੰ ਵੀ ਚੱਕਰ ਲਾਉਣ।
ਹੁਣ ਵੀ
ਹੁਣ ਇਹ ਇਲੈਕਸ਼ਨ ਡਿਊਟੀ ਦੇ ਵਿੱਚ ਸਾਰੀ ਫੋਰਸ ਉੱਧਰ ਲੱਗੀ ਹੋਈ ਹੈ, ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਤੋਂ ਤੋਰਾ ਫੇਰਾ ਘੱਟ ਹੁੰਦਾ। ਇਹਨਾਂ ਨੂੰ ਕਹਿ ਦਿਆਂਗੇ ਵੀ ਤੁਸੀਂ ਰਾਤ ਨੂੰ ਚੱਕਰ ਲਾਉਣਾ, ਦਿਨੇ ਵੀ ਪੂਰੀ ਰੱਖਣੀ ਨਿਗਾਹ ਰੱਖਣੀ ਹੈ। ਕੋਈ ਗੱਲ ਨਹੀਂ, ਆਵਾਂਗੇ।
ਹਾਂਜੀ।